ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਦਰਜੀਤ ਸਿੰਘ ਸੀਕਰੀ, Former Director, All India Handloom Board, Bharat ਸਰਕਾਰ। ਮੈਂ ਆਪ ਜੀ ਸਭ ਨੂੰ ਬੇਨਤੀ ਕਰਦਾ ਹਾਂ ਕਿ ਮੈਨੇ ਮੈਂ ਹੁਸ਼ਿਆਰਪੁਰ ਲੋਕ ਸਭਾ ਤੋਂ ਬੀਜੇਪੀ ਕੈਂਡੀਡੇਟ ਲਈ ਅਪਲਾਈ ਕੀਤਾ ਹੋਇਆ ਹੈ। ਆਪ ਸਭ ਜੀ ਦਾ ਸਹਿਯੋਗ ਦੀ ਭਰਪੂਰ ਆਸ ਕਰਦਾ ਹਾਂ। ਸਾਡਾ ਪਰਿਵਾਰ ਪਿਛਲੇ ਤੀਹ ਸਾਲ ਤੋਂ ਉੱਪਰ ਅਸੀਂ ਬੀਜੇਪੀ ਸੇਵਾ ਕਰਦੇ ਆ ਰਹੇ ਹਾਂ। ਉੱਨੀ ਸੌ ਛਿਆਸੀ ਤੋਂ ਹੀ ਮੇਰੇ ਫਾਦਰ ਸਾਹਿਬ ਨੇ ਬੀਜੇਪੀ ਜੁਆਇਨ ਕੀਤੀ ਹੈ ਤੇ ਹੁਣ ਤੱਕ ਅਸੀਂ ਦਿਨ ਰਾਤ ਇੱਕ ਕਰਕੇ ਪਾਰਟੀ ਦੀ ਸੇਵਾ ਕੀਤੀ ਹੈ। ਕੋਈ ਨਿੱਜੀ ਮੁਫਾਦ ਅਸੀਂ ਨਹੀਂ ਲਿਆ। ਇਸ ਕਰਕੇ ਮੈਂ ਪਾਰਟੀ ਹਾਈ ਕਮਾਂਡ ਤੋਂ ਵੀ ਇਹ ਮੰਗ ਕਰਦਾ ਹਾਂ ਕਿ ਐਤਕੀ ਇਸ ਵਾਰ ਲੋਕਲ ਕੈਂਡੀਡੇਟ ਹਾਂ ਮੈਂ ਹੁਸ਼ਿਆਰਪੁਰ ਤੋਂ, ਮੈਨੂੰ ਮੌਕਾ ਦਿੱਤਾ ਜਾਵੇ ਸੇਵਾ ਦਾ, ਕਿਉਂਕਿ ਅਸੀਂ ਪਬਲਿਕ ਆਧਾਰ ਵੀ ਆਪਣਾ ਸ- ਕਾਫੀ ਰੱਖਦੇ ਹਾਂ ਅਸੀਂ ਇਸ ਇਲਾਕੇ 'ਚ। ਤੇ ਹੁਣ ਉਸੇ ਅਹਿਸਾਸ ਦੇ ਵਿੱਚ ਮੈਂ ਚਾਹੁੰਦਾ ਹਾਂ ਕਿ ਤੁਸੀਂ ਮੈਨੂੰ ਇਸ ਵਾਰ ਮੌਕਾ ਦਿਓ। ਬਾਕੀ ਪਾਰਟੀ ਹਾਈ ਕਮਾਂਡ ਦਾ ਜੋ ਫੈਸਲਾ ਹੋਵੇਗਾ, ਉਹ ਵੀ ਸਿਰ ਮੱਥੇ ਪ੍ਰਵਾਨ ਹੈ। ਇਸੇ ਆਸ ਵਿੱਚ ਮੈਂ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।